ਅਜੰਤੀਪਰ ਕਰੀ ਜੀ ਸਰ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਦਾ ਨਾਤਾ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਹੈ ਅਡਲਟਰੇਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ ਸੋ ਇਸ ਤੇ ਮੁਤਲਕ ਸਾਨੂੰ ਜਿਹੜਾ ਸਿਹਤ ਮੰਤਰੀ ਪੰਜਾਬ ਔਰ ਕਮਿਸ਼ਨਰ ਫੂਡ ਸੇਫਟੀ ਪੰਜਾਬ ਜੀ ਵੱਲੋਂ ਵੀ ਸਖਤ ਬਹਿਤਾਂ ਕਿ ਅਸੀਂ ਜਿਹੜਾ ਹੈ ਅਡਲਟਰੇਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਸੋ ਇਸ ਦੀ ਲੜੀ ਤਹਿਤ ਅੱਜ ਅਸੀਂ ਜਿਹੜਾ ਹੈ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਔਰ ਪੁਲਿਸ ਵਿਭਾਗ ਦੀ ਜਿਹੜੀ ਹੈ ਸਾਂਝੀ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਇੱਕ ਜੀਕੇ ਫੂਡ ਟਰੇਡਿੰਗ ਕੰਪਨੀ ਹੈ ਜਿਸ ਦਾ ਕੀ ਮਾਲਕ ਜਿਹੜਾ ਵਿਕਰਮਜੀਤ ਸਿੰਘ son of ਆਈ ਥਿੰਕ ਬਲਵਿੰਦਰ ਸਿੰਘ ਹੈ ਔਰ ਇੱਥੇ ਉਹ ਆਪਣਾ ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਕੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਕੀ ਰੂਪ ਦੇ ਕੇ ਵਕ ਵਕ ਜਿਹੜੀਆਂ ਹੈ ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ ਚ ਵੀ ਵੇਚਿਆ ਹੋਇਆ ਹੈ ਆਬਵੀਅਸਲੀ ਹੈ ਸੋ ਅੱਜ ਸਾਡੇ ਜਿਹੜੇ ਫੂਡ ਸੇਫਟੀ ਆਫਿਸਰਸ ਨੇ ਔਰ ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕਨਸਰਨ ਥਾਣੇ ਚਾਟੇਵਿੰਡ ਦੇ ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ ਚਾਰ ਸੈਂਪਲਸ ਅਸੀਂ ਲੈ ਰਹੇ ਆ ਇੱਕ ਇਹਨੇ 15 ਕਿਲੋ ਦੇ ਟੀਨ ਦੇ ਵਿੱਚ ਕਿਉਂ ਪਰਿਆ ਆਇਆ ਸੀ ਉਹ ਲਿਆ ਹੈ ਇੱਕ ਇਹਦੇ ਕੋ ਅ ਦਾ ਕਿਲੋ ਜਾ ਕਿਲੋ ਕਿਲੋ ਦੇਖੇ ਉਹਦੇ ਪਿੱਛੇ ਔਰ ਜਿਹੜਾ ਸਾਡੇ ਕੋਲੋਂ ਜਿਹੜਾ ਟੀਨਸ ਸੀਗਾ 15 ਕਿਲੋ ਦੇ ਟੀਨ ਸੀ ਉਹਦਾ ਟੋਟਲ 225 ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ ਡਿਫਰੈਂਟ ਡਿਫਰੈਂਟ ਪੈਕਿੰਗ ਦੇ ਸਾਰਾ ਕਿਲੋ ਕਿਲੋ ਦੀ ਉਹ ਜਿਹੜਾ ਸਾਡੇ ਕੋਲੋਂ 143 ਸੋ ਟੋਟਲ ਸਾਡੇ ਕੋਲ 368 ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਕੀ ਬਰਾਮਤ ਹੋਇਆ ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ ਜਿਹੜੇ ਬਨਸਪਤੀ ਔਰ ਰਿਫਾਈਨ ਦੇ ਟੀਨ ਸੀ ਉਹ ਲਗਭਗ 100 ਦੇ ਕਰੀਬ ਉਹ ਵੀ ਹੈ ਟੀਨ ਸੋ ਡੇਢ ਕਿ ਕੁਆਂਟਲ ਉਹ ਵੀ ਹੈ ਜਿਹੜੇ ਫੈਕ ਚਲ ਗਈ ਹੋਗੀ ਉੱਥੇ ਵੀ ਇੱਕ ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਉਹ ਉੱਥੇ ਜਿੱਥੇ-ਜਿੱਥੇ ਵੀ ਇਕਾਨਾ ਜਿਕੇ ਉਹ ਹੈ ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਨੂੰ ਰੀਕਾਲ ਕਰਾਂਗੇ ਔਰ ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ ਇਮੀਡੀਏਟ ਇਫੈਕਟ ਉਹ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਉਸ ਤੇ ਵੀ ਜਿਹੜਾ ਸਖਤ ਸਖਤ ਕਾਰਗਰਮ ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਆਂ ਜਿੰਨਾ ਪ੍ਰੋਡਕਟ ਹੈ ਅਸੀਂ ਜਿੰਨਾ ਵੀ ਇਹਦਾ ਕਿਓ ਸੀ ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਜੀ ਘਰਵਾਲੀ ਦੇ ਏਰੀਆ ਵਿੱਚ ਨਕਲੀ ਕਿਓ ਬਣਾਉਂਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ ਜਿੱਥੇ ਕਿ ਕਾਫੀ ਬਲਕ 'ਚ ਨਕਲੀ ਕਿਓ ਬਣਾਇਆ ਜਾ ਰਿਹਾ ਸੀ ਜਿਸ ਨੂੰ ਫਾਇੰਟ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਊਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਊਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ ਤੇ ਨਕਲੀ ਕਿਓ ਅੰਦਰੋਂ ਬਰਾਮਦ ਹੋਇਆ ਇਹ ਚੱਲ ਰਿਹਾ ਸੀ ਸਾਡਾ 3-4 ਦਿਨ ਤੋਂ ਟੈਪ ਟਰੈਪ ਚੱਲ ਰਿਹਾ ਸੀਗੇ ਤੇ ਅਸੀਂ ਪੂਰੀ ਰਿਐਕਟੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲੇ ਨੂੰ ਬੁਲਾ ਕੇ ਤੇ ਜਿਹਦੇ ਚ ਅਸੀਂ ਸਕਸੈਸਫੁਲ ਹੋਏ ਅੱਜ ਇਹਦੇ ਨਾਲ ਨੋਜ਼ਵਾਨ ਲੋਨ ਬੱਤੀ ਇਹਦੇ ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇਥੋਂ ਮਤਲਬ ਅਰੈਸਟ ਕੀਤਾ ਗਿਆ ਹੈ ਤੇ ਬਾਕੀ ਜੋ ਓਨਰ ਆ ਉਸ ਦਾ ਫੀਸ ਦਾ ਪਾਰਟ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਦੇ ਬਾਰੇ ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ ਜੀ ਬਿਲਕੁਲ ਜੀ ਉਹ ਭੱਜ ਗਿਆ ਉਹਨੂੰ ਭੱਜ ਕੇ ਹੀ ਫੜਿਆ ਗਿਆ ਸਾਡੇ ਮਤਲਬ ਸਟਾਫ ਵੱਲੋਂ ਹਾਂਜੀ ਬਿਲਕੁਲ ਜੀ ਇਹ ਬੇਸਿਕਲੀ ਗੁਰੂਕਰਾਂ ਦੇ ਅੰਦਰ ਹੀ ਜਾ ਰਿਹਾ ਸੀ ਜਿਹਾ ਜਿਵੇਂ ਸ਼ੀਦਾ ਸਾਹਿਬ ਆਪਰੇਸ਼ਰੀ ਦਰਬਾਰ ਸਾਹਿਬ ਤੇ ਇਹ ਫੂਡ ਸਪਲਾਈ ਵਾਲੇ ਨੇ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ ਇਹ ਬਣਾਉਣ ਦਾ ਧੰਦਾ ਚੱਲ ਰਿਹਾ ਸੀ ਉਹ ਅੱਜ ਆਪਾਂ ਨੂੰ ਹੋ ਗਿਆ ਰਿਕਵਰ ਹੋ ਗਿਆ ਜੀ ਬਿਲਕੁਲ ਫੂਡ ਸਪਲਾਈ ਵਾਲੇ ਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ ਅਸੀਂ ਇਮੀਡੀਏਟਲੀ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਅ ਕਾਫੀ ਜੀ ਕੁਇੰਟਲ ਕਿਉਂ ਕਿਉਂ ਹੋਇਆ ਜੇ ਦੀ ਐਗਜੈਕਟ ਫਿਕਰ ਤੁਹਾਨੂੰ ਜਲਦੀ ਤੋਂ ਜਲਦੀ ਦੱਸ ਦਿਓ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਪ੍ਰੈਕਟਿਕਲੀ ਕੀ ਇਹ ਤਾਂ ਜ਼ੀ ਕਰ ਰਹੇ ਆ ਕਰ ਲੈਣੇ ਆ ਤਸਦੀਕ ਕਰ ਰਹੇ ਆ ਤਾਂ ਪੀਛ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਇਹ ਦੱਸ ਦਿੰਦੇ ਆ ਵੀ ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਇਹਦੇ ਚ ਕੌਣ ਕੌਣ ਇਨਵੋਲ ਆ